ਲਿਆ ਪਾਉਂਦੋ ਮੈਂ ਪਿਓ ਦੇ ਮਗਰੇ ਟੁਰ ਗਿਆ, ਮੈਂ ਮੈਨੂੰ ਤਸੱਲੀਆਂ ਦੇਣ ਵਾਲਿਆ ਪੁੱਤਾ ਆ ਪੁੱਤ ਵੇ ਆ ਪੁੱਤਰਾ ਕਿਹੜੀਆਂ ਵੀਡੀਓ ਕਾਲ ਦੀਆਂ। ਹਾਏ ਰੱਬਾ, ਹਾਏ ਨੀ ਕਿਹੜੀ ਵੀਡੀਓ।
ਯਾਰ ਥੋੜਾ ਸਾਈਡ ਤੇ ਰਹਿਣਾ, ਇੱਥੇ ਥੋੜੀ ਜਿਹੀ ਫੇਕ ਹੈ, ਉਹਦੇ ਤੇ ਫੋਟੋ ਪਊਗੀ ਤਾਂ ਹੀ ਕਲੀਅਰ ਆਊਗਾ ਲਾਈਵ।
ਕਿੱਥੇ ਚਲ ਗਿਆ ਏ? ਹਾਏ, ਮਨਦੀਪ ਕਿੱਥੇ ਚਲ ਗਿਆ ਏ? ਹਾਏ, ਪਤਾ ਕਰੋ ਕਿੱਥੇ ਆ। ਹਾਏ, ਪਤਾ ਕਰੋ ਕਿੱਥੇ ਆ ਮਨਦੀਪ। ਹਾਏ, ਮਨਦੀਪ ਕਿੱਥੇ ਆ? ਕਿੱਥੇ ਆ ਮਨਦੀਪ? ਡੈਡੀ, ਮਨਦੀਪ ਕਿੱਥੇ ਆ?
ਅੱਜ ਇੱਕ ਵਾਰ ਫੇਰ ਭਾਰਤੀ ਸੈਨਾ ਦਾ ਜਵਾਨ ਦੇਸ਼ ਦੀ ਖਾਤਰ, ਦੇਸ਼ ਵਾਸੀਆਂ ਦੀ ਖਾਤਰ ਸ਼ਹਾਦਤ ਦਾ ਜਾਮ ਪੀ ਗਿਆ ਹੈ। ਜੰਮੂ ਕਸ਼ਮੀਰ ਦੇ ਪੁੰਛ ਵਿੱਚ ਆਤੰਕੀਆਂ ਨਾਲ ਹੋਏ ਹਮਲੇ ਦੇ ਵਿੱਚ ਜਾਂਬਾਜ਼ੀ ਨਾਲ ਲੜਦੇ ਹੋਏ ਗੁਰਦਾਸਪੁਰ ਦੇ ਪਿੰਡ ਚੱਠੇ ਦੇ ਰਹਿਣ ਵਾਲੇ ਮਨਦੀਪ ਸਿੰਘ ਜੋ ਕਿ ਸ਼ਹਾਦਤ ਦਾ ਜਾਮ ਪੀ ਗਏ ਹਨ। ਪਿੰਡ ਵਾਸੀਆਂ ਦਾ, ਪਰਿਵਾਰ ਵਾਲਿਆਂ ਦਾ ਅਤੇ ਮਨਦੀਪ ਦੀ ਮਾਤਾ ਦਾ ਇਹੀ ਕਹਿਣਾ ਹੈ ਕਿ ਦੁੱਖ ਜ਼ਰੂਰ ਹੈ ਕਿ ਆਪਣਾ ਪੁੱਤਰ ਹਮੇਸ਼ਾ ਲਈ ਖੋ ਦਿੱਤਾ ਹੈ, ਪਰ ਜੋ ਉਸਨੇ ਕੀਤਾ ਹੈ ਦੇਸ਼ ਦੀ ਖਾਤਰ, ਜੋ ਸ਼ਹਾਦਤ ਦਿੱਤੀ ਹੈ, ਦੇਸ਼ ਵਾਸੀਆਂ ਦੀ ਖਾਤਰ ਜੋ ਸ਼ਹਾਦਤ ਦਿੱਤੀ ਹੈ, ਆਤੰਕੀਆਂ ਨਾਲ ਲੜਦਿਆਂ ਹੋਇਆਂ ਜਾਂਬਾਜ਼ੀ ਨਾਲ ਜੋ ਸ਼ਹਾਦਤ ਦਾ ਜਾਮ ਪੀਤਾ ਹੈ, ਉਸ ਦੇ ਉੱਤੇ ਮਾਣ ਹੈ।
ਮੇਰਾ ਪੁੱਤ ਤੇ ਹੁਣ ਨਹੀਂ ਮੈਨੂੰ ਮਿਲਣਾ, ਦਿਲ ਦਾ ਟੁਕੜਾ, ਛੋਟੇ ਬੱਚਿਆਂ ਵਾਲਾ, ਛੇ ਦੇ ਦੇਸ਼ ਲਈ ਸ਼ਹੀਦੀ ਪਾ ਗਿਆ ਜੇ।
ਹੁਣ ਉਹਦੇ ਵਾਸਤੇ ਤੁਸੀਂ ਕਰਿਓ ਕੁਝ।
ਇਹ ਇਹ ਇਸ ਤਰ੍ਹਾਂ ਦੀ ਸ਼ਹਾਦਤ ਬੜੀ ਮਾਣ ਵਾਲੀ ਗੱਲ ਹੁੰਦੀ, ਕਿਸੇ ਕਿਸੇ ਨੂੰ ਨਸੀਬ ਹੁੰਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਮਾਣ ਹੋਣਾ ਚਾਹੀਦਾ ਹੈ। ਮਾਣ ਆ ਮੈਨੂੰ ਆਪਣੇ ਪੁੱਤਰ ਤੇ, ਦੇਸ਼ ਵਾਸਤੇ ਸ਼ਹੀਦੀ ਪਾ ਕੇ ਗਿਆ।
ਦੇਖੋ ਜੀ, ਸਾਡਾ ਚਚੇਰਾ ਭਰਾ ਸੀ, ਉਹ ਮਨਦੀਪ ਤੇ ਨਹੀਂ ਆ ਸਕਦਾ, ਪਰ ਜੋ ਉਹਨੇ ਦੇਸ਼ ਪ੍ਰਤੀ ਇੱਕ ਮਾਣ ਵਾਲੀ ਗੱਲ ਕੀਤੀ ਹੈ, ਪਰਿਵਾਰ ਲਈ ਕੀਤੀ ਹੈ, ਇਸ ਪਿੰਡ ਲਈ ਕੀਤੀ ਹੈ, ਜਾਂ ਮੈਂ ਕਹਾਂ ਇਸ ਪੰਜਾਬ ਜਾਂ ਇਸ ਹਿੰਦੁਸਤਾਨ ਲਈ ਕੀਤੀ ਹੈ, ਉਹ ਇੱਕ ਵਿਲੱਖਣਤਾ ਹੈ ਜੋ ਮੈਂ ਸਮਝਦਾ ਵਾਂ ਕਿ ਕੋਈ ਹਰ ਮਤਲਬ ਕਿ ਇਨਸਾਨ ਦੇ ਵਿੱਚ ਨਹੀਂ ਹੁੰਦੀ। ਉਹ ਅਕਸਰ ਹੀ ਜਿੱਦਾਂ ਮੇਰੇ ਭਾਈ ਸਾਹਿਬ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੇ ਬ੍ਰਦਰ ਵੀ ਦੋ ਆਰਮੀ 'ਚ ਸੀ ਅਤੇ ਉਹਨਾਂ ਨੇ ਇੱਕ ਨਾਲ ਕਾਫੀ ਇਹ ਪਿਆਰ ਸੀ ਅਤੇ ਉਹਨੂੰ ਅਕਸਰ ਇਹ ਗੱਲਾਂ ਕਰਦਾ ਰਹਿੰਦਾ ਸੀ। ਕਹਿੰਦਾ ਯਾਰ ਅਸੀਂ ਸਾਰੇ ਫੌਜ 'ਚੋਂ, ਸਾਡੇ ਮੇਰੇ ਡੈਡੀ ਵੀ ਕਰਕੇ ਆਏ ਜਾਂ ਹੋਰ ਵੀ ਇੱਥੋਂ ਪਿੰਡ 'ਚੋਂ ਕਾਫੀ ਨੇ, ਪਰ ਅੱਜ ਤੱਕ ਸਾਡਾ ਨਾ ਕਿਸੇ ਦਾ ਸ਼ਹੀਦੀ ਗੇੜ ਨਹੀਂ ਲੱਗਾ। ਅਤੇ ਉਹਨਾਂ ਨੇ ਇਸ ਚੀਜ਼ ਨੂੰ ਨਜ਼ਰ ਅੰਦਾਜ਼ਾ ਕਰੀ ਜਾਣਾ। ਜਿੱਦਾਂ ਮੇਰੇ ਵੱਡੇ ਵੀਰ ਸਾਹਿਬ ਨੇ ਕਿਹਾ ਕਿ ਉਹਦੇ ਅੰਦਰੋਂ ਜਿੱਦਾਂ ਅਕਾਲ ਪੁਰਖ ਜਾਂ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਇਹ ਗੱਲ ਕਰਵਾ ਰਿਹਾ ਸੀ ਕਿ ਬਈ ਤੇਰਾ ਬਣਾਉਣਾ। ਅੱਜ ਤੋਂ ਤਿੰਨ ਦਿਨ ਪਹਿਲਾਂ ਮੇਰਾ ਚਚੇਰਾ ਭਰਾ ਦੂਸਰਾ, ਉਹ ਕਹਿੰਦਾ ਮੈਂ ਫੋਨ ਕੀਤਾ ਇਹਨੂੰ, ਇਹਨੇ ਉਹ ਪਹਾੜੀਆਂ ਦੇ ਉੱਪਰ ਕਿਤੇ ਆਪਣੇ ਫੌਜ ਦੇ ਨਾਲ ਮਤਲਬ ਕਿ ਗਸ਼ਤ ਕਰ ਰਿਹਾ ਸੀ ਅਤੇ ਉੱਥੇ ਬੈਠ ਕੇ ਵੀਡੀਓ ਕਾਲ ਕਰ ਰਿਹਾ ਸੀ ਕਿ ਯਾਰ ਜਦੋਂ ਮੈਂ ਪਿੰਡ 'ਚ ਆਉਂਦਾ ਤਾਂ ਤੁਸੀਂ ਕਈ ਵਾਰ ਕਹਿੰਦੇ ਹੋ ਕਿ ਚਲੋ ਆਓ ਯਾਰ ਬਹਿੰਦੇ ਹਾਂ ਇਕੱਠੇ, ਅਤੇ ਆਂਦਾ ਇਹ ਬਹਿਣਾ ਕੋਈ ਸੌਖਾ ਨਹੀਂ, ਆਹ ਵੇਖੋ ਯਾਰ ਮੈਂ ਤੁਹਾਨੂੰ ਇਸ ਪਹਾੜੀ ਤੋਂ ਉਹ ਪਹਾੜੀ 'ਤੇ ਖੜ੍ਹਨਾ ਅਤੇ ਫਿਰ ਮੈਂ ਤੁਹਾਡੇ ਨਾਲ ਬਹਿਣਾ। ਅਤੇ ਉਹ ਇਸ ਗੱਲ ਨੂੰ ਮੁੜ ਕੇ ਬਾਅਦ 'ਚ ਕਹਿੰਦਾ ਕਿ ਤੂੰ ਯਾਰ ਇਕੱਲਾ ਜਾਂ ਹੋਰ ਤਾਂ ਨਹੀਂ ਨਾਲ।
ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਇੱਕ ਸੂਚਨਾ ਜਿਹੜੀ ਉਹਨਾਂ ਦੀ ਸ਼ਹਾਦਤ ਦੀ ਕਿਸ ਤਰ੍ਹਾਂ ਮਿਲੀ ਤੁਹਾਨੂੰ?
ਅਤੇ ਇਹ ਸ਼ਹਾਦਤ ਦੀ ਸੂਚਨਾ ਅੱਜ ਸਵੇਰ ਤੋਂ ਹੀ ਤਕਰੀਬਨ ਸੋਸ਼ਲ ਮੀਡੀਆ 'ਤੇ, WhatsApp 'ਤੇ ਉਹਨਾਂ ਦੇ ਯਾਰਾਂ ਦੋਸਤਾਂ ਤੋਂ ਆ ਰਹੀ ਸੀ, ਪੁਖਤਾ ਨਹੀਂ ਸੀ ਹੋ ਰਹੀ ਸੀ। ਹੁਣ ਫਿਰ ਅਸੀਂ ਉੱਥੇ ਇੱਕ ਉਹਨਾਂ ਦੇ ਸੂਬੇਦਾਰ ਸੀ, ਉਹਨਾਂ ਨਾਲ ਮੇਰੀ ਗੱਲ ਹੋਈ ਸੀ ਸ਼ਾਮ ਨੂੰ, ਕਹਿੰਦਾ ਜੀ ਹਾਂਜੀ ਇਹ ਗੱਲ ਤਾਂ ਕਨਫਰਮ ਹੈ, ਪਰ ਮਾਣ ਵਰਜੀ
ਕੱਲ੍ਹ ਇਸ ਵੇਲੇ ਗੱਲ ਹੋਈ ਮੇਰੇ ਨਾਲ ਸਰ।
ਇੱਕ ਮਿੰਟ ਕਰਕੇ ਤੁਹਾਡੇ ਨਾਲ ਕਰਦੇ।
ਕਿ ਬੜੀ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਆ। ਅਤੇ ਇਹੋ ਹੀ ਗੱਲ ਪਰਿਵਾਰ ਦੇ ਵਿੱਚ ਵੇਖੋ, ਉਹਦਾ ਐਸੇ ਮਹੀਨੇ ਦੇ ਵਿੱਚ ਸੋਲਾਂ ਦਸ ਨੂੰ ਡੇਟ ਆਫ ਬਰਥ ਹੈ। ਕੱਲ੍ਹ ਉਹਦੇ ਬੱਚੇ ਦਾ ਨਿੱਕੇ ਦਾ ਮਤਲਬ ਸਵਾ ਮਹੀਨੇ ਦਾ ਹੋ ਰਿਹਾ ਅਤੇ ਦੋ ਬੇਟੇ ਅਤੇ ਇੱਕ ਮਤਲਬ ਦੋ ਬੇਟੇ ਨੇ ਉਹਦੇ, ਪਤਨੀ ਹੈ, ਉਹਦੀ ਮਾਤਾ ਜੀ ਹੈ, ਉਹਨਾਂ ਦੇ ਫਾਦਰ ਸਾਹਿਬ ਥੋੜ੍ਹਾ ਚਿਰ ਪਹਿਲਾਂ ਐਕਸਪਾਇਰ ਹੋ ਗਏ ਸੀ ਅਤੇ ਛੋਟਾ ਬ੍ਰਦਰ ਕਤਰ ਆ, ਵੱਡਾ ਭਰਾ ਵੀ ਉਹਦਾ ਫੌਜ ਦੇ ਵਿੱਚ ਸੇਵਾ ਨਿਭਾ ਰਿਹਾ ਵਾ, ਉਹ ਵੀ ਗੰਗਾ ਨਗਰ ਤੋਂ ਉਹ ਵੀ ਆ ਰਿਹਾ ਵਾ। ਚਲੋ ਪਰਿਵਾਰ ਨੂੰ ਤਾਂ ਨਹੀਂ ਗਿਆ ਆਪਾਂ ਮਤਲਬ ਕਿ ਉਹ ਚੀਜ਼ ਮਨਦੀਪ ਤਾਂ ਨਹੀਂ ਲਿਆ ਕੇ ਦੇ ਸਕਦੇ, ਪਰ ਜੋ ਉਸਨੇ ਇਸ ਪਰਿਵਾਰ ਲਈ ਮਾਣ ਦਿੱਤਾ, ਉਹ ਮਾਣ ਤਾਂ ਬਹੁਤ ਬੜੀ ਮਾਣ ਵੱਡੀ ਵਾਲੀ ਗੱਲ ਆ।
ਤੇ ਬ੍ਰਦਰ ਛੋਟਾ ਆਪਣਾ ਜੀ, ਚਾਚਾ ਜੀ ਦਾ ਬੇਟਾ ਸੀ ਮਨਦੀਪ ਸਿੰਘ ਜੀ। ਜੀ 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 ਔਰ ਇਹ ਅ, ਚੰਦ ਦਿਨ ਪਹਿਲਾਂ ਹੀ, ਕੋਈ ਚਾਰ ਪੰਜ ਦਿਨ ਪਹਿਲਾਂ ਹੀ ਇਹ ਅ, ਛੁੱਟੀ ਕੱਢ ਕੇ ਗਏ ਨੇ ਤੇ ਇਹ ਦੁੱਖ ਭਰੀ ਖਬਰਾਂ ਨੂੰ ਸੁਣਨ ਨੂੰ ਮਿਲ ਗਈ ਇਹ ਦੁਪਹਿਰ ਟਾਈਮ ਤੇ ਲਗਭਗ।
ਬਹੁਤ ਇੱਕ ਵਧੀਆ ਸਪੋਰਟਸਮੈਨ ਸੀ, ਜਜ਼ਬੇ ਵਾਲਾ ਅ, ਇੱਕ ਬੱਚਾ ਸੀਗਾ, ਜੋ ਕਿ ਸਰਵਿਸ ਲਗਭਗ ਦਸ ਸਾਲ ਹੋਈ ਹੈ। ਹੁਣ ਮਹੀਨਾ ਪਹਿਲਾਂ ਹੀ ਇਹਦਾ ਅ, ਇੱਕ ਬੇਟਾ ਹੋਇਆ ਹੈ, ਇੱਕ ਬੇਟਾ ਚਾਰ ਕੁ ਸਾਲ ਦਾ ਹੈ। ਅਤੇ ਅੱਜ ਤੋਂ ਸਾਲ ਇੱਕ ਸਾਲ ਪਹਿਲਾਂ ਕਿ ਲਗਭਗ ਇਹਦੇ ਫਾਦਰ ਸਾਹਿਬ ਜੋ ਉਹ ਵੀ ਅਕਾਲ ਪੁਰਖ ਨੂੰ ਪਿਆਰੇ ਹੋ ਗਏ। ਇਹ ਦੂਜਾ ਝਟਕਾ ਇਹ ਪਰਿਵਾਰ 'ਤੇ ਆ ਲੱਗਾ। ਵੱਡਾ ਬ੍ਰਦਰ ਵੀ ਇਸ ਟਾਈਮ ਆਰਮੀ 'ਚ ਜੋਬ ਕਰ ਰਿਹਾ ਅਤੇ ਛੋਟਾ ਬ੍ਰਦਰ ਜੋ ਹੈ ਉਹ ਇਸ ਟਾਈਮ ਕਤਰ ਵਿੱਚ ਬਾਹਰ। ਵਧੀਆ ਇੱਕ ਪਰਿਵਾਰ ਦਾ ਵਧੀਆ ਸਿਸਟਮ ਚੱਲ ਰਿਹਾ ਸੀ, ਪਰ ਅਚਾਨਕ ਜੋ ਇਹ ਘਾਟਾ ਪਿਆ ਇਸ ਪਰਿਵਾਰ ਨੂੰ, ਜੋ ਕਿ ਨਾ ਸਹਿਣਯੋਗ ਜਿਹਨੂੰ ਅਸੀਂ ਕਹੀਏ ਤੇ ਮਤਲਬ ਕਹਿਣੀ ਜੋ ਕਥਨੀ ਤੋਂ ਬਾਹਰ।
ਕਿੰਨੇ ਦੇਰ ਤੋਂ ਭਰਤੀ ਹੋਏ ਸੀ?
ਇਹ ਲਗਭਗ ਦਸ ਸਾਲ ਹੋ ਗਈ ਸਰਵਿਸ ਉਹਦੀ। ਉਹ ਬਹੁਤ ਵਧੀਆ ਸ- ਇੱਕ ਆਰਮੀ ਜੋਬ ਦੇ ਨਾਲ ਨਾਲ ਇੱਕ ਬਹੁਤ ਵਧੀਆ ਸਪੋਰਟਸਮੈਨ ਸੀਗਾ।
ਤੁਹਾਡੇ ਨਾਲ ਤੇ ਹਮੇਸ਼ਾ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹੋਣਗੀਆਂ, ਕਿਸ ਤਰੀਕੇ ਦਾ ਜਜ਼ਬਾ ਸੀ ਇਹਨਾਂ ਦਾ, ਕਿਸ ਤਰੀਕੇ ਦੀ ਗੱਲਾਂ ਬਾਤਾਂ ਕਰ?
ਜਜ਼ਬੇ ਦੀ ਗੱਲ ਤਾਂ ਅ, ਵੱਡੇ ਵੀਰ ਨੂੰ ਇੱਕ ਦਿਨ ਕਾਲ ਆਈ ਦੋ ਕੁ ਦਿਨ ਪਹਿਲਾਂ ਹੀ, ਉਹ ਪਹਾੜੀ ਤੋਂ ਵੀਡੀਓ ਕਾਲ ਕਰ ਰਿਹਾ ਔਰ ਇਹ ਕਹਿ ਰਿਹਾ ਕਿ ਮੈਂ ਇਸ ਟਾਈਮ ਪਹਾੜੀ 'ਤੇ ਹਾਂ ਅਤੇ ਆਹ ਦੇਖੋ ਇੱਥੇ ਏਰੀਆ ਕਿਹੋ ਜਿਹਾ, ਕਿਵੇਂ ਮਤਲਬ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕਰ ਰਿਹਾ ਵੀਡੀਓ ਕਾਲਿੰਗ ਰਾਹੀਂ। ਆਂਦਾ ਮੈਂ ਮੇਰੇ ਪਿੰਡ 'ਚ ਕੋਈ ਸ਼ਹੀਦੀ ਗੇਟ ਨਹੀਂ ਹੈ। ਇਹ ਮਤਲਬ ਉਹਦੀ ਅੰਦਰ ਦੀ ਪੁਰਾਣੀ ਉਹ ਮਾਲਕ ਬੁਲਾ ਲਿਆ ਸੀ, ਕੀ ਚੱਕਰ ਕੀ ਨਹੀਂ ਹੈ, ਮਤਲਬ ਉਹ ਕੁਦਰਤ ਕਰਾਉਂਦੀ ਜੋ ਉਹੀ ਬੰਦਾ ਬੋਲਦਾ ਹੈ। ਸ਼ਾਇਦ ਉਹਨੂੰ ਮਾਲਕ ਹੀ ਕਹਿ ਰਿਹਾ ਸੀ ਕਿ ਇਹ ਕੁਝ ਬੋਲ ਤੂੰ, ਅਤੇ ਇਹ ਨਹੀਂ ਸੀ ਪਤਾ ਕਿ ਇਹ ਚੀਜ਼ ਜਿਹੜੀ ਹੈ ਇੱਕ ਅ, ਸ਼ਹਾਦਤ ਦੇ ਰੂਪ ਵਿੱਚ ਹਕੀਕਤ 'ਚ ਬਦਲ ਜੇਗੀ।
ਸ਼ਹਾਦਤ ਦਾ ਜਾਮ ਪੀ ਕੇ ਆਪਣੇ ਪਿੱਛੇ ਆਪਣੀ ਬਜ਼ੁਰਗ ਮਾਤਾ ਨੂੰ, ਆਪਣੀ ਪਤਨੀ ਨੂੰ ਅਤੇ ਦੋ ਪੁੱਤਰਾਂ ਨੂੰ, ਜੋ ਕਿ ਚਾਰ ਸਾਲ ਦੇ ਅਤੇ ਸਵਾ ਮਹੀਨੇ ਦਾ ਹੈ, ਉਹਨਾਂ ਨੂੰ ਪਿੱਛੇ ਛੱਡ ਗਿਆ ਹੈ। ਪਰ ਨਾਲ ਦੀ ਨਾਲ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਇਹਨਾਂ ਆਤੰਕੀਆਂ ਦੇ ਉੱਤੇ ਜੋ ਲਗਾਤਾਰ ਹੀ ਸਰਹੱਦੋਂ ਪਾਰ ਆ ਕੇ ਸਾਡੇ ਦੇਸ਼ ਦੇ ਵਿੱਚ ਆਤੰਕ ਮਚਾਉਂਦੇ ਹਨ, ਉਹਨਾਂ ਦੇ ਉੱਤੇ ਸਰਕਾਰਾਂ ਨੂੰ ਨਕੇਲ ਕੱਸਣ ਦੀ, ਤਾਂ ਕਿ ਐਸੇ ਜਵਾਨ ਪੁੱਤਰ ਇਹਨਾਂ ਆਤੰਕੀਆਂ ਨਾਲ ਲੜਦੇ ਹੋਏ ਸ਼ਹਾਦਤ ਦਾ ਜਾਮ ਨਾ ਪੀਣ ਅਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਪਾਉਣ। ਸਰਕਾਰਾਂ ਨੂੰ ਚਾਹੀਦਾ ਹੈ ਕੁਝ ਐਸੇ ਫੈਸਲੇ ਕਰਨੇ, ਐਸੇ ਸਖਤ ਕਦਮ ਚੁੱਕਣੇ ਤਾਂ ਕਿ ਇਹਨਾਂ ਆਤੰਕੀਆਂ ਦੇ ਉੱਤੇ ਨਕੇਲ ਕੱਸੀ ਜਾ ਸਕੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਭੋਪਾਲ ਸਿੰਘ, MINI POCKET, ਬਟਾਲਾ।